ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਦੀ ਵੱਡੀ ਅਪਡੇਟ, ਇਹ ਅਪਡੇਟ ਈਟੀਟੀ ਤੇਈ ਸੌ ਚੌਂਹਠ ਭਰਤੀ ਦੇ ਸਬੰਧ ਵਿੱਚ ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਗਿਆ। ਬਹੁਤ ਬੇਸਬਰੀ ਨਾਲ ਬਹੁਤ ਲੰਬੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਸੀ ਈਟੀਟੀ ਤੇਈ ਸੌ ਚੌਂਹਠ ਭਰਤੀ ਦਾ, ਤਾਂ ਅੱਜ ਇਸ ਦੇ ਸੰਬੰਧੀ ਨਵਾਂ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ। ਕੀ ਨੋਟੀਫਿਕੇਸ਼ਨ ਦੇ ਵਿੱਚ ਲਿਖਿਆ ਹੋਇਆਗਾ ਔਰ ਸਾਰਿਆਂ ਦੇ ਲਈ ਇਹ ਨੋਟੀਫਿਕੇਸ਼ਨ ਬਹੁਤ ਜ਼ਿਆਦਾ ਖਾਸ ਹੋਣ ਵਾਲਾ ਗਾ, ਸਾਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਅਗਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਇਸੇ ਚੈਨਲ ਦੇ ਉੱਪਰ ਦੇਖਣ ਨੂੰ ਮਿਲ ਸਕਣਗੇ। ਤਾਂ ਚਲੋ ਲੈ ਕੇ ਚੱਲਦੇ ਹਾਂ ਅੱਜ ਦੀ ਅਫੀਸ਼ੀਅਲ ਅਪਡੇਟ ਦੇ ਉੱਪਰ। ਤਾਂ ਦੋਸਤੋ, ਦੇਖ ਸਕਦੇ ਹੋ official website Education Recruitment Board, ਜਿਸ ਤੇ ਤੁਹਾਨੂੰ public notice regarding pending document ਤੇਈ ਸੌ ਚੌਂਹਠ ਈਟੀਟੀ ਭਰਤੀ ਦੀ ਸਬੰਧ ਵਿੱਚ ਆਇਆਗਾ। ਔਰ ਦੇਖ ਸਕਦੇ ਹੋ, ਦਫ਼ਤਰ ਡਾਇਰੈਕਟਰ ਸਿੱਖਿਆ ਭਰਤੀ ਡਾਇਪੋਰਟ ਪੰਜਾਬ, ਪਬਲਿਕ ਨੋਟਿਸ ਪੱਚੀ ਇੱਕ ਦੋ ਹਜ਼ਾਰ ਚੌਵੀ, ਹੁਣੇ ਹੁਣੇ ਨੋਟੀਫਿਕੇਸ਼ਨ ਜਾਰੀ ਹੋਇਆਗਾ। ਸਿੱਖਿਆ ਭਰਤੀ ਡਾਇਪੋਰਟ ਪੰਜਾਬ ਵੱਲੋਂ ਮਿਤੀ ਛੇ ਤਿੰਨ ਦੋ ਹਜ਼ਾਰ ਵੀਹ ਨੂੰ ਤੇਈ ਸੌ ਚੌਂਹਠ ਈਟੀਟੀ ਅਧਿਆਪਕਾਂ ਦੀ ਭਰਤੀ ਸੰਬੰਧੀ ਵਿਗਿਆਪਨ ਦਿੱਤਾ ਗਿਆ ਸੀ। ਇਸ ਉਪਰੰਤ ਉਮੀਦਵਾਰਾਂ ਦੇ ਦਸਤਾਵੇਜ਼ ਚੈੱਕ ਕਰਨ ਲਈ ਵੱਖ-ਵੱਖ ਕਮੇਟੀਆਂ ਨੂੰ ਸਕਰੂਟਨੀ ਕੀਤੀ ਗਈ ਸੀ। ਮਾਨਯੋਗ ਹਾਈ ਕੋਰਟ ਵੱਲੋਂ ਸਿਵਲ ਰਿਟ ਪਟੀਸ਼ਨ ਤੇਤੀ ਤਰੇਹਠ ਆਫ ਦੋ ਹਜ਼ਾਰ ਇੱਕੀ ਦਲਜੀਤ ਕੌਰ ਅਤੇ ਹੋਰ ਬਨਾਮ ਪੰਜਾਬ ਸਰਕਾਰ ਕੇਸ ਵਿੱਚ ਭਰਤੀ ਦੇ ਇਸ਼ਤਿਹਾਰ ਨੂੰ ਕੁਐਸ਼ ਅਤੇ ਸੈੱਟ ਅਸਾਈਡ ਕਰ ਦਿੱਤਾ ਗਿਆ ਸੀ। ਇਸ ਕੇਸ ਦੇ ਚਲਦੇ ਕਈ ਉਮੀਦਵਾਰਾਂ ਵੱਲੋਂ ਜਾਂ ਤਾਂ ਸਰਟੀਫਿਕੇਟ ਜਮ੍ਹਾਂ ਨਹੀਂ ਕਰਵਾਏ ਗਏ ਸਨ ਜਾਂ ਫਿਰ ਜਮ੍ਹਾਂ ਕਰਵਾ ਕੇ ਡਾਕੂਮੈਂਟ ਵਾਪਸ ਲੈ ਲਏ ਗਏ ਸੀ। ਹੁਣ ਹਾਈ ਕੋਰਟ ਵੱਲੋਂ ਇਸ ਇਸ਼ਤਿਹਾਰ ਨੂੰ ਪੂਰਾ ਕਰਨ ਦੇ ਆਦੇਸ਼ ਦਿੱਤੇ ਗਏ ਹਨ। ਇਸ ਲਈ ਅਜਿਹੇ ਉਮੀਦਵਾਰਾਂ ਨੂੰ ਆਪਣੇ ਦਸਤਾਵੇਜ਼ ਜਮ੍ਹਾਂ ਕਰਾਉਣ ਦਾ ਇੱਕ ਮੌਕਾ ਦਿੱਤਾ ਜਾ ਰਿਹਾ ਹੈ, ਜੋ ਪਹਿਲਾਂ ਹੋਈਆਂ ਸਕਰੂਟਨੀ ਸਮੇਂ ਹਾਜ਼ਰ ਹੋਏ ਸਨ ਅਤੇ ਉਸ ਸਮੇਂ ਕਿਸੇ ਕਾਰਨ ਆਪਣੇ ਦਸਤਾਵੇਜ਼ ਜਮ੍ਹਾਂ ਨਹੀਂ ਕਰਵਾ ਸਕੇ ਸੀ ਜਾਂ ਫਿਰ ਆਪਣੇ ਦਸਤਾਵੇਜ਼ ਜਮ੍ਹਾਂ ਕਰਾਉਣ ਤੋਂ ਉਪਰੰਤ ਵਾਪਸ ਲੈ ਲਏ ਸੀ। ਅਜਿਹੇ ਉਮੀਦਵਾਰਾਂ ਨੂੰ ਹਦਾਇਤ ਕੀਤਾ ਜਾਂਦਾ ਕਿ ਉਹ ਆਪਣੇ ਦਸਤਾਵੇਜ਼ ਸਕਰੂਟਨੀ ਕਮੇਟੀ ਦੇ ਪਾਸ ਕਿਸੇ ਵੀ ਕੰਮ ਵਾਲੇ ਦਿਨ ਨਿੱਜੀ ਤੌਰ ਤੇ ਹਾਜ਼ਰ ਹੋ ਕੇ ਮਿਤੀ ਦੋ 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 ਹਜ਼ਾਰ ਚੌਵੀ ਤੱਕ ਸ਼ਾਮ ਪੰਜ ਵਜੇ ਤੱਕ ਦਫ਼ਤਰ ਸਿੱਖਿਆ ਡਰਾਈਪੋਰਟ ਪੰਜਾਬ ਨੇੜੇ ਸੀਨੀਅਰ ਸੈਕੰਡਰੀ ਸਕੂਲ ਵਿਖੇ ਜਮ੍ਹਾਂ ਕਰਵਾ ਦਿਓ। ਅਗਰ ਤੁਸੀਂ ਆਪਣੇ ਡਾਕੂਮੈਂਟ ਜਮ੍ਹਾਂ ਨਹੀਂ ਕਰਾਉਂਦੇ ਹੋ ਤਾਂ ਤੁਹਾਡੀ ਜੋ ਸਕਰੂਟਨੀ ਹੈ ਉਸ ਨੂੰ ਇਨਕੰਪਲੀਟ ਕਰਦੇ ਹੋਏ ਤੁਹਾਨੂੰ ਸਿਲੈਕਟ ਨਹੀਂ ਕੀਤਾ ਜਾਵੇਗਾ ਔਰ ਤੁਹਾਡੇ ਸਾਥੀਆਂ ਨੂੰ ਇਸ ਦੇ ਵਿੱਚ ਜੁਆਇਨਿੰਗ ਕਰ ਦਿੱਤੀ ਜਾ ਸਕਦੀ ਹੈ। ਇਸ ਕਰਕੇ ਜਿਨ੍ਹਾਂ ਸਾਥੀਆਂ ਦੇ ਵੀ ਡਾਕੂਮੈਂਟ ਇਨਕੰਪਲੀਟ ਹੈ, ਦੋ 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 ਹਜ਼ਾਰ ਚੌਵੀ ਤੋਂ ਪਹਿਲਾਂ ਪਹਿਲਾਂ ਆਪਣੇ ਡਾਕੂਮੈਂਟ ਕੰਪਲੀਟ ਕਰਕੇ ਡਾਕੂਮੈਂਟ ਨੂੰ ਦਫ਼ਤਰ ਦੇ ਵਿੱਚ ਪਹੁੰਚਾਓ ਤਾਂ ਕਿ ਤੁਹਾਡੀ ਸਕਰੂਟਨੀ ਕੰਪਲੀਟ ਹੋ ਸਕੇ ਅਤੇ ਜਲਦ ਹੀ ਆਪਣੀਆਂ ਫਾਈਨਲ ਲਿਸਟਾਂ ਜਾਰੀ ਹੋ ਸਕਣ। ਇਸ ਦੇ ਸੰਬੰਧੀ ਡਿਪਾਰਟਮੈਂਟ ਵੱਲੋਂ ਹੋਰ ਜੋ ਵੀ ਅਪਡੇਟ ਆਵੇਗੀ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਹੋਰ ਨਵੀਆਂ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।